ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਪੰਡੋਰਾ ਮੁਹੱਲਾ ਬਾਈ ਜੀ ਦੀ ਕੁਟੀਆ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਜਿਹੜੀ ਬਾਰਿਸ਼ ਸ਼ੁਰੂ ਹੋਈ ਹੈ, ਤੇਜ਼ ਬਾਰਿਸ਼ ਸ਼ੁਰੂ ਹੋਈ ਹੈ ਤੇ ਲਗਾਤਾਰ ਚੱਲ ਰਹੀ ਹੈ। ਉਸ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ 4 ਵਜੇ ਦੇ ਕਰੀਬ ਜਿਹੜਾ ਪਾਣੀ ਹੈ ਇਹ ਕੁਟੀਆ ਦੇ ਅੰਦਰ ਦਾਖਲ ਹੋ ਜਾਂਦਾ ਹੈ ਅਤੇ ਫਲੋ ਜ਼ਿਆਦਾ ਹੁੰਦਾ, ਜਿਸ ਦੇ ਕਰਕੇ ਕਾਫੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਬੈੱਡ ਦਾ ਨੁਕਸਾਨ ਹੋ ਗਿਆ ਹੈ, ਫਰਿੱਜਾਂ ਦਾ ਨੁਕਸਾਨ ਹੋ ਗਿਆ, ਕਿਚਨ ਦੀ ਕੱਲੀ ਕੱਲੀ ਸਮੱਗਰੀ ਦਾ ਨੁਕਸਾਨ ਹੋ ਚੁੱਕਾ ਹੈ ਤੇ ਪਾਣੀ ਜਿਹੜਾ ਆ ਉਹ ਕੁਟੀਆ ਦੇ ਅੰਦਰ ਦਰਬਾਰ 'ਚ ਵੀ ਦਾਖਲ ਹੋ ਗਿਆ ਤੇ ਉੱਥੇ ਵੀ ਕਾਫੀ ਨੁਕਸਾਨ ਹੋਇਆ। ਤੁਸੀਂ ਜਿਹੜੀ ਮੇਰੇ ਨਾਲ ਸਕਰੀਨ ਚੱਲ ਰਹੀ ਹੈ ਉੱਤੇ ਦੇਖ ਸਕਦੇ ਹੋ ਕਿ ਬੈੱਡ, ਸੋਫਾ ਜਾਂ ਕਹਿ ਲਈਏ ਟੇਬਲ, ਅਲਮਾਰੀਆਂ, ਕੱਲੀ ਕੱਲੀ ਚੀਜ਼ ਦਾ ਨੁਕਸਾਨ ਜਿਹੜਾ ਹੈ ਉਹ ਕਾਫੀ ਹੋਇਆ ਹੈ ਔਰ ਹਾਲੇ ਤੱਕ ਜਿਹੜਾ ਪਾਣੀ ਹੈ ਉਸ ਨੂੰ ਬਾਹਰ ਜਿਹੜਾ ਨਹੀਂ ਕੱਢਿਆ ਜਾ ਸਕਿਆ। ਤੇ ਜਿਹੜੀ ਸੰਗਤ ਹੈ ਉਹਨੂੰ ਵੀ ਬੇਨਤੀ ਹੈ ਕਿ ਤੁਸੀਂ ਪਹੁੰਚ ਕੇ ਜ਼ਰੂਰ ਜਿਹੜੀ ਆਪਣੀ ਸੇਵਾ ਦਿਓ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜੀ ਇਹ ਪੰਡੋਰਾ ਮਹੱਲੇ ਬਾਈ ਜੀ ਦੀ ਕੁਟੀਆ ਹੈ ਉਸ ਦੇ ਅੰਦਰ ਪਾਣੀ ਜਿਹੜਾ ਹੱਲੇ ਵੀ ਜਮ੍ਹਾਂ ਹੈ, ਉਸ ਦੀ ਨਿਕਾਸੀ ਦਾ ਜ਼ਰੂਰ ਪ੍ਰਬੰਧ ਹੋਣਾ ਚਾਹੀਦਾ ਹੈ।